ਬਹੁਤ ਹੀ ਸਤਿਕਾਰਯੋਗ ਖੱਤਰੀ ਚੇਤਨਾ ਮੰਚ ਦੇ ਅਹੁਦੇਦਾਰ, ਪ੍ਰਧਾਨ ਸਾਰੇ ਮੇਰੇ ਸਤਿਕਾਰਯੋਗ ਨੇ, ਕਿਉਂਕਿ ਖੱਤਰੀ ਕੌਮ ਐਸੀ ਆ, ਜਿੱਥੇ ਆਪਾਂ ਕਹਿੰਦੇ ਆ ਖੱਤਰੀ ਇੱਕ ਨਾਮ ਹੀ ਕਾਫੀ ਆ। ਇਹ ਬੱਬਰ ਸ਼ੇਰ ਸਾਡੇ ਖੱਤਰੀ ਭਰਾ ਹਰ ਕੰਮ ਨੂੰ, ਚਾਹੇ ਕੋਈ ਲੰਗਰ ਹੋਵੇ, ਚਾਹੇ ਕੋਈ ਖੂਨਦਾਨ ਕੈਂਪ ਹੋਵੇ, ਚਾਹੇ ਕੋਈ ਕੋਈ ਵੀ ਸਮਾਜ ਦਾ ਕੰਮ ਹੋਵੇ, ਇਹ ਸਾਰੇ ਕੀ ਕਹਿੰਦੇ ਮਿਲ ਜੁਲ ਕੇ ਹਮੇਸ਼ਾ ਅੱਗੇ ਰਹਿੰਦੇ ਨੇ। ਸ਼ਹਿਰ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਵੀ ਕੋਈ ਅਹ, ਕੰਮ ਹੋਵੇ, ਇਹ ਸਭ ਤੋਂ ਕੀ ਕਹਿੰਦੇ ਅੱਗੇ ਰਹਿੰਦੇ ਨੇ, ਇਹ ਆਪਣਾ ਫਰਜ਼ ਸਮਝਦੇ ਨੇ। ਬਹੁਤ ਮੈਂ ਇਹਨਾਂ ਨੇ ਮੈਂ ਇਹਨਾਂ ਦਾ ਬਹੁਤ ਆਭਾਰੀ ਆ। ਇਹਨਾਂ ਨੇ ਕੱਲ੍ਹ ਮੈਨੂੰ ਮੈਸੇਜ ਕੀਤਾ ਵੀ ਵੀਰ ਜੀ ਜ਼ਰੂਰ ਆਇਓ। ਅਸੀਂ ਵੀ ਦੋ ਤਿੰਨ ਬੰਦੇ ਨੇ ਸਲਾਹ ਕੀਤੀ, ਪਹਿਲਾਂ ਸਾਡੀ ਮਨਸ਼ਾ ਵੀ ਸੀਗੀ ਵੀ ਇਕੱਠੇ। ਮੈਂ ਤਾਂ ਇਹਨਾਂ ਨੂੰ ਬਹੁਤ ਵਾਰ ਕਿਹਾ ਬਈ ਤੁਸੀਂ ਖੱਤਰੀ ਹੋ, ਲੜੀ ਨਾ ਜਾਓ ਆਪਸ ਵਿੱਚ, ਆਪਾਂ ਇਕੱਠੇ ਹੀ ਹੋ ਜਾਓ, ਆਪਾਂ ਇਕੱਠੇ ਹੀ ਆ, ਹੈ ਜੀ, ਤੇ ਇਕੱਠੇ ਹੀ ਆ। ਤੇ ਮੈਂ ਬਹੁਤ ਅੱਛਾ ਲੱਗਦਾ ਜਦ ਇਕੱਠੇ ਆਪਾਂ ਜੁੜ ਜਾਂਦੇ ਹਾਂ, ਉਦੋਂ ਵੀ ਅੱਛਾ ਲੱਗਦਾ। ਬਾਕੀ ਸਾਰਿਆਂ ਤੇ ਕੀ ਕਹਿੰਦੇ ਸ਼੍ਰੀ ਪ੍ਰਭੂ ਰਾਮ ਜੀ ਦੀ ਕਿਰਪਾ, ਸਾਰਿਆਂ ਨੂੰ ਅੱਗੇ ਹੋ ਕੇ ਕੀ ਕੰਮ ਕਰਨੇ ਚਾਹੀਦੇ ਨੇ ਸਮਾਜ ਦੇ, ਨਸ਼ਿਆਂ ਵਿਰੁੱਧ ਵੀ ਕੀ ਕਹਿੰਦੇ ਕਰਨੇ ਚਾਹੀਦੇ ਨੇ। ਜਿਹੜੇ ਸਾਡੇ ਕੰਮ ਨੇ, ਦੇਖੋ ਬਹੁਤ ਕੁਰੀਤੀਆਂ ਨੇ ਜਿਹੜੀਆਂ ਸਮਾਜ ਦੀਆਂ, ਜਿਵੇਂ ਕਿ ਅਮ, ਨਸ਼ੇ ਦਾ ਹੈਗਾ, ਦਹੇਜ ਦਾ ਹੈਗਾ, ਜਿੱਥੇ ਸਾਡੀਆਂ ਕੁੜੀਆਂ ਇੱਕ ਦੂਜੇ ਨਾਲ ਮਿਲ ਕੇ ਕੀ ਕਹਿੰਦੇ ਇੱਕ ਸਾਨੂੰ ਸਮਾਜ ਸਾਰਿਆਂ ਨੂੰ ਇਕੱਠੇ ਹੋ ਕੇ ਰਿਸ਼ਤੇ ਨਾਤਿਆਂ ਦੀ ਵੀ ਬੜੀ ਪ੍ਰੋਬਲਮ ਆਉਂਦੀ ਆ। ਅਸੀਂ ਖੱਤਰੀ ਸਭਾ ਵੱਲੋਂ ਸੰਗਰੂਰ ਤੋਂ ਸਾਡੇ ਹੈੱਡ ਆਫਿਸ ਵਿੱਚੋਂ ਅਸੀਂ ਹਰ ਮਹੀਨੇ ਲਿਸਟ ਭੇਜ ਕੱਢ- ਕੱਢਦੇ ਆ ਮੁੰਡੇ ਕੁੜੀਆਂ ਦੀ, ਕਿਉਂਕਿ ਸਾਰੇ ਪੰਜਾਬ ਦੇ ਉੱਥੇ ਆ ਜਾਂਦੇ ਨੇ। ਮੈਂ ਇੱਥੇ ਵੀ ਸ਼ਾਹੀ ਸਾਹਿਬ ਨੂੰ ਹਰੇਕ ਮਹੀਨੇ ਭੇਜਦਾ। ਇਹੋ ਜਿਹੇ ਕੰਮ ਨਸ਼ਿਆਂ ਵਿਰੁੱਧ ਵੀ ਅਸੀਂ ਜਿੱਥੇ ਕੋਈ ਵੀ ਆਪਣੇ ਸਮਾਜ ਦੇ ਵਿੱਚ ਕਿਸੇ ਕੰਨਿਆ ਦਾ ਕੋਈ ਅਹ, ਰੌਲਾ ਹੁੰਦਾ, ਕੀ ਕਹਿੰਦੇ ਅਸੀਂ ਜਾ ਕੇ ਵੀ ਉੱਥੇ ਕੀ ਕਹਿੰਦੇ ਨੇ, ਚਾਹੇ ਕੋਈ ਵੀ ਸ਼ਹਿਰ ਹੋਵੇ, ਅਸੀਂ ਜਾ ਕੇ ਵੀ ਉੱਥੇ ਉਹਨਾਂ ਦਾ ਮਿੰਨਤ ਤਰਲਾ ਕਰਕੇ ਘਰ ਵਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਦੋ ਸਿਰ ਜੁੜਨ। ਤੇ ਇਹੋ ਜਿਹੇ ਕੰਮ ਸਾਨੂੰ ਕੀ ਕਹਿੰਦੇ ਨੇ ਕਰਨੇ ਚਾਹੀਦੇ ਨੇ। ਹੋਰ ਜਿਹੜੇ ਹੋਰ ਵੀ ਬਹੁਤ ਕੰਮ ਨੇ, ਮੈਂ ਬੁਲਾਰਾ ਤਾਂ ਹੈ ਨਹੀਂ, ਪਰ ਇਹਨੇ ਮੈਨੂੰ ਫੜਾਤਾ ਸੀ ਕਹਿੰਦੇ ਨੇ ਮੋਬਾਈਲ।